ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਵਿੱਚ। ਜਿੱਦਾਂ ਕਿ ਤੁਸੀਂ ਕੱਲ੍ਹ ਦੇਖਿਆ ਸੀ ਕਿ ਕਿਰਨ ਨੇ ਆਪਣੇ ਮੁੰਡੇ ਦਾ ਰਿਸ਼ਤਾ ਰੰਜਨਾ ਦੀ ਕੁੜੀ ਦੇ ਨਾਲ ਕਰਨ ਦੀ ਗੱਲ ਕਹੀ ਸੀ ਰੰਜਨਾ ਨੂੰ। ਕੱਲ੍ਹ ਤਾਂ ਰੰਜਨਾ ਸ਼ੌਕ ਹੀ ਹੋ ਗਈ ਸੀ, ਪਰ ਉਹਦੇ ਮਨ ਦੇ ਵਿੱਚ ਲਾਲਚ ਆ ਗਿਆ ਕਿ ਕਿਉਂ ਨਾ ਇਸੇ ਬਹਾਨੇ ਇਹਨਾਂ ਨੂੰ ਸਬਕ ਸਿਖਾਇਆ ਜਾਵੇ ਕਿ ਇਹਨਾਂ ਨੇ ਮੇਰੇ ਮੁੰਡੇ ਨੂੰ ਆਪਣੇ ਵੱਸ ਦੇ ਵਿੱਚ ਕੀਤਾ ਹੋਇਆ ਤੇ ਗੁਰੀ ਜਿਹੜਾ ਉਹ ਸਾਰੀਆਂ ਇਹਨਾਂ ਦੀਆਂ ਗੱਲਾਂ ਮੰਨਦਾ ਤੇ ਮੈਂ ਵੀ ਇਹਨਾਂ ਦੇ ਨਾਲ ਇੱਦਾਂ ਹੀ ਕਰੂੰਗੀ। ਤੇ ਪਹਿਲਾਂ ਤਾਂ ਉਹ ਕਿਰਨ ਦੀ ਗੱਲ ਸੁਣ ਕੇ ਸ਼ੌਕ ਹੀ ਹੋ ਗਈ, ਫੇਰ ਉਹਨੇ ਮਤਲਬ ਕਿਹਾ ਕਿ ਚਲੋ ਮੈਂ ਇਹਨਾਂ ਨੂੰ ਇਸੇ ਤਰ੍ਹਾਂ ਹੀ ਸਬਕ ਸਿਖਾਉਂਦੀ ਹਾਂ। ਤੇ ਫੇਰ ਰੰਜਨਾ ਕਹਿੰਦੀ, ਜੀ ਇਹ ਤਾਂ ਬਹੁਤ ਵਧੀਆ ਹੋਊਗਾ ਕਿ ਮਤਲਬ ਤੁਹਾਡੇ ਜਿਹੜੀ ਆ ਮੁੰਡੇ ਦੇ ਨਾਲ ਮੇਰੀ ਕੁੜੀ ਦਾ ਰਿਸ਼ਤਾ ਹੋ ਜਾਊਗਾ। ਤੇ ਫੇਰ ਕਿਰਨ ਕਹਿੰਦੀ ਕਿ ਮੈਨੂੰ ਤਾਂ ਯਕੀਨ ਹੀ ਨਹੀਂ ਆਉਂਦਾ ਕਿ ਤੁਸੀਂ ਮੰਨ ਗਏ ਆ। ਤੇ ਉਹ ਕਹਿੰਦੀ ਕਿ ਮੇਰੇ ਚੁੰਡੀ ਵੱਢ ਕੇ ਦਿਖਾਓ। ਰੰਜਨਾ ਨੇ ਉਹਦੀ ਚੁੰਡੀ ਵੱਢੀ ਤੇ ਉਹਦੇ ਚੀਕ ਹੀ ਨਿਕਲ ਗਈ। ਤੇ ਕਿਰਨ ਦੀਦੀ ਨੂੰ ਵੀ ਬਹੁਤ ਨਾਟਕ ਕਰਨੇ ਆਉਂਦੇ ਆ। ਤੇ ਫੇਰ ਰੰਜਨਾ ਮਨ 'ਚ ਕਹਿੰਦੀ ਕਿ ਮੈਂ ਹੁਣ ਤੈਨੂੰ ਚੰਗਾ ਤਰ੍ਹਾਂ ਸਬਕ ਸਿਖਾਊਂਗੀ, ਤੂੰ ਹੁਣ ਦੇਖ ਸਹੀ ਮੈਂ ਤੁਹਾਡਾ ਬਣਾਉਂਦੀ ਕੀ, ਕਿ ਤੁਸੀਂ ਮੇਰੇ ਮੁੰਡੇ ਨੂੰ ਮੇਰੇ ਖਿਲਾਫ ਹੀ ਭੜਕਾਇਆ, ਕਿਉਂਕਿ ਉਹ ਆਪਣੇ ਮੁੰਡੇ ਦਾ ਰਿਸ਼ਤਾ ਜਿਹੜਾ ਸੀ ਉਹ ਕੈਂਬੀ ਦੇ ਨਾਲ ਕਰਨਾ ਚਾਹੁੰਦੀ ਸੀਗੀ। ਇਹਨਾਂ ਦੀ ਜਿਹੜਾ ਹੈਗਾ ਆ ਕੁੜੀ ਆ ਨਵੀਂ ਜਿਹੜੀ, ਉਹਦੇ ਨਾਲ ਨਹੀਂ ਕਰਨਾ ਚਾਹੁੰਦੀ। ਉੱਧਰੋਂ ਮਨਪ੍ਰੀਤ ਆ ਗਈ। ਮਨਪ੍ਰੀਤ ਕਹਿੰਦੀ, ਮੈਂ ਤਾਂ ਸੂਟ ਸਮਾ ਲਏ ਵਿਆਹ ਦੇ। ਉਹ ਕਹਿੰਦੇ ਜੀ ਇੱਕ ਹੋਰ ਰਿਸ਼ਤੇ ਦੇ ਹੋ ਗਿਆ, ਉਹਦੀ ਤਿਆਰੀ ਕਰ ਲਓ। ਤੇ ਫੇਰ ਕਿਰਨ ਤੇ ਰੰਜਨਾ ਗਲੇ ਮਿਲੀਆਂ। ਰੰਜਨਾ ਨੇ ਵੀ ਬੁਝੇ ਜਿਹੇ ਮਨ ਦੇ ਨਾਲ ਕਿਰਨ ਨੂੰ ਜੱਫੀ ਪਾਈ ਤੇ ਕਿਹਾ, ਚਲੋ ਹੁਣ ਦੇਖਦੇ ਹਾਂ ਅੱਗੇ ਕੀ ਹੁੰਦਾ ਆ। ਤੇ ਫੇਰ ਉੱਧਰ ਦੇਵ ਵੀਰੇ ਨੇ ਮਿੰਦੋ ਦੀ ਨੂੰ ਫੋਨ ਲਗਾਇਆ, ਤੇ ਕਿਉਂਕਿ ਇਹਨਾਂ ਦੀ ਦੋਸਤੀ ਵਿੱਚ ਵੀ ਦਰਾੜ ਆ ਗਈ ਸੀਗੀ ਅੰਮੂ ਦੇ ਕਰਕੇ, ਅੰਮੂ ਨੂੰ ਮਿਲਾਣੇ ਦੇ ਕਰਕੇ। ਤੇ ਮਿੰਦੋ ਦੀਦੀ ਨੇ ਕਿਹਾ ਕਿ ਰਿਸ਼ਤਿਆਂ ਨੂੰ ਠੀਕ ਕਰਦੇ ਕਰਦੇ ਕਿਤੇ ਹੁਣ ਆਪਣੀ ਦੋਸਤੀ ਵਿੱਚ ਵੀ ਦਰਾੜ ਨਾ ਆ ਜਾਵੇ, ਤੇ ਜ਼ਰਾ ਧਿਆਨ ਨਾਲ ਕਰੀਂ। ਤੇ ਦੇਵ ਵੀਰੇ ਨੇ ਕਿਹਾ ਕਿ ਤੇਰੇ ਮਨ ਵਿੱਚ ਕੀ ਚੱਲ ਰਿਹਾ ਆ, ਤੂੰ ਮੈਨੂੰ ਦੱਸ। ਉਸਨੇ ਕਿਹਾ, ਕੁਛ ਨਹੀਂ, ਆਪਣੀ ਦੋਸਤੀ ਦਾ ਧਿਆਨ ਰੱਖ ਲਈਂ। ਤੇ ਫੇਰ ਉੱਧਰ ਅੰਮੂ ਤੇ ਦਾਦਾ ਜੀ ਬੈਠੇ ਗੱਲਾਂ ਕਰ ਰਹੇ ਹੁੰਦੇ ਆ, ਭੂਆ ਫੁੱਫੜ ਬਾਰੇ ਸੋਚ ਰਹੇ ਹੁੰਦੇ ਆ ਕਿ ਉਹਨਾਂ ਨੇ ਕੀ ਕੀਤਾ, ਤੇ ਬੀਬੀ ਦਾ ਵੀ ਸੋਚ ਰਹੇ ਆ ਕਿ ਬੀਬੀ ਵੀ ਜਾ ਕੇ ਉਹਨਾਂ ਦੇ ਨਾਲ ਰਲ ਗਈ। ਅੰਮੂ ਕਹਿੰਦਾ ਕਿ ਮੈਂ ਤਾਂ ਹੈਰਾਨ ਆ ਬੀਬੀ ਦੀ ਇਸ ਗੱਲ ਤੋਂ ਕਿ ਬੀਬੀ ਕਿੱਦਾਂ ਉਹਨਾਂ ਦੀਆਂ ਗੱਲਾਂ ਵਿੱਚ ਆ ਗਈ। ਪਾਪਾ ਜੀ ਨੇ ਕਿਹਾ ਕਿ ਮੈਂ ਤਾਂ ਤੈਨੂੰ ਪਹਿਲਾਂ ਹੀ ਬਹੁਤ ਸਮਝਾਉਂਦਾ ਸੀ ਕਿ ਬੀਬੀ ਤੇਰੀ ਕੰਨਾਂ ਦੀ ਕੱਚੀ ਆ, ਮਾੜਾ ਜਿਹਾ ਵੀ ਇਹਨੂੰ ਕੁਛ ਕਹਿੰਦਾ ਤੇ ਉਹਦੀਆਂ ਗੱਲਾਂ ਵਿੱਚ ਆ ਜਾਂਦੀ ਆ। ਉੱਧਰ ਪਾਪਾ ਜੀ ਗੱਲ ਕਰ ਹੀ ਰਹੇ ਸੀ ਬੈਠ ਕੇ ਕਿ ਪਾਪਾ ਜੀ ਦੇ ਭਰਾ ਦਾ ਫੋਨ ਆ ਗਿਆ ਤੇ ਉਹਨਾਂ ਨੇ ਫੋਨ ਸੁਣਿਆ ਤੇ ਉਹਨਾਂ ਨੇ ਕਿਹਾ ਕਿ ਆਪਣੇ ਭਰਾ ਨੂੰ ਕਿ ਹੁਣ ਤੂੰ ਕਾਗਜ਼ ਲੈ ਕੇ ਵਾਪਸ ਆ ਜਾ, ਜਿਹੜੇ ਤੈਨੂੰ ਮੈਂ ਕਾਗਜ਼ ਦਿੱਤੇ ਸੀ। ਇਹ ਗੱਲ ਅੰਮੂ ਦੇ ਮੂਹਰੇ ਪਹਿਲੀ ਵਾਰੀ ਆਈ। ਅੰਮੂ ਨੇ ਪੁੱਛਿਆ ਆਪਣੇ ਦਾਦਾ ਜੀ ਨੂੰ ਕਿ ਕਿਹੜੇ ਕਾਗਜ਼? ਉਹਨਾਂ ਨੇ ਕਿਹਾ ਕਿ ਮੇਰੇ ਜਿਹੜੀ ਮਕਾਨ ਦੀ ਵਸੀਅਤ ਸੀਗੀ, ਉਹਦੇ ਬਾਰੇ ਮੈਂ ਆਪਣੇ ਉਹ ਪੇਪਰ ਸਾਰੇ ਆਪਣੇ ਭਰਾ ਨੂੰ ਲਿਖ ਕੇ ਦੇ ਦਿੱਤੇ ਸੀ, ਕਿਉਂਕਿ ਮੈਨੂੰ ਸ਼ੱਕ ਸੀ ਤੇਰੇ ਭੂਆ ਫੁੱਫੜ 'ਤੇ, ਕਿਉਂਕਿ ਤੂੰ ਉਹਨਾਂ ਦਿਨਾਂ ਦੇ ਵਿੱਚ ਮੇਰੀ ਕੋਈ ਗੱਲ ਸੁਣ ਕੇ ਰਾਜ਼ੀ ਨਹੀਂ ਸੀ।
ਤੇ ਮੈਂ ਤੈਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਤੂੰ ਮੇਰੀ ਇੱਕ ਵੀ ਗੱਲ ਨਹੀਂ ਸੁਣੀ। ਮੈਨੂੰ ਪਤਾ ਸੀ ਕਿ ਤੇਰੇ ਭੂਆ ਫੁੱਫੜ ਜਿਹੜੇ ਆ, ਉਹ ਮਕਾਨ ਦੇ ਲਾਲਚ ਨੂੰ ਹੀ ਸਾਡੇ ਘਰ ਦੇ ਵਿੱਚ ਆਏ ਆ, ਉਹ ਤੈਨੂੰ ਪਿਆਰ ਨਹੀਂ ਕਰਦੇ। ਅੰਮੂ ਨੂੰ ਪਾਪਾ ਜੀ ਦੀਆਂ ਗੱਲਾਂ ਸੁਣ ਕੇ ਇੰਨਾ ਸ਼ੌਕ ਹੋਇਆ ਕਿ ਪਾਪਾ ਜੀ, ਤੁਸੀਂ ਆਪਣੇ ਮਨ ਦੇ ਵਿੱਚ ਇੰਨੀਆਂ ਗੱਲਾਂ ਲੁਕੋਈ ਬੈਠੇ ਸੀ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਮੈਂ ਭੂਆ ਫੁੱਫੜ ਦੇ ਪਿਆਰ ਦੇ ਵਿੱਚ ਇੰਨਾ ਅੰਨ੍ਹਾ ਹੋ ਗਿਆ ਸੀ ਕਿ ਮੈਂ ਤੁਹਾਡੀ ਇੱਕ ਵੀ ਗੱਲ ਨਹੀਂ ਮੰਨੀ। ਤੇ ਹੁਣ ਦੇਖਦੇ ਹਾਂ ਅੱਗੇ ਕੀ ਹੁੰਦਾ। ਤੇ ਜੇ ਤੁਹਾਨੂੰ ਸਟੋਰੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।